ਮਿਤੀ ਦੋ ਸਤੰਬਰ ਦੋ ਹਜ਼ਾਰ ਪੱਚੀ। ਤਾਂ ਤੁਸੀਂ ਇਹ ਜਿਹੜਾ ਨਾਲਾ ਦੇਖ ਰਹੇ ਹੋ, ਜਿਹੜਾ ਕਿ ਪਿਕਚਰ ਦੇ ਵਿੱਚ ਦਿਖਾਇਆ ਜਾ ਰਿਹਾ ਹੈਗਾ, ਵੀਡੀਓ ਦੇ ਵਿੱਚ, ਇਹ ਨਾਲਾ ਗੁਰਨੇ ਬੋੜਾਵਾਲ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਦੇ ਉੱਤੇ ਇਹ ਨਾਲਾ ਸਾਨੂੰ ਦੇਖਣ ਨੂੰ ਮਿਲਦਾ ਹੈ, ਜਿਸ ਦੇ ਵਿੱਚ ਪਾਣੀ ਦਾ ਲੈਵਲ ਹੈ ਜਿਹੜਾ ਦਿਖਾਇਆ ਜਾ ਰਿਹਾ ਹੈਗਾ।
ਨਾਲੇ ਸਾਰੇ ਇੱਕ ਨੇ ਨਾ ਜੀ, ਇਕੱਠੇ ਨੇ ਜੁੜੇ ਹੋਏ।
ਤਾਂ ਜਿਹੜੀ ਇਹ ਅਪਡੇਟ ਹੈ, ਇਹ ਅਪਡੇਟ ਹੈ ਦੋ ਸਤੰਬਰ ਦੀ ਅਤੇ ਸ਼ਾਮ ਜੇ ਆਪਾਂ ਗੱਲ ਕਰੀਏ ਇਸ ਟਾਈਮ ਚਾਰ ਵੱਜ ਕੇ ਚਾਲੀ ਮਿੰਟ ਦੀ ਗੱਲ ਹੈ।
ਨਾਲੇ ਸਾਰੇ ਇੱਕ ਨੇ ਨਾ ਜੀ, ਇਕੱਠੇ ਨੇ ਜੁੜੇ ਹੋਏ।
ਤਾਂ ਜਿਹੜਾ ਇਹ ਲੈਵਲ ਹੈਗਾ, ਇਹ ਬਹੁਤ ਜ਼ਿਆਦਾ ਨੀਵਾਂ ਹੈਗਾ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ, ਕਿਉਂਕਿ ਆਮ ਲੋਕਾਂ ਦਾ ਫਿਰ ਵੀ ਕਹਿਣਾ ਹੈਗਾ ਕਿ ਜਿਹੜੇ ਉੱਥੇ ਬੰਦੇ ਖੜ੍ਹੇ ਨੇ ਕਿ ਪਹਿਲਾਂ ਨਾਲੋਂ ਜਿਹੜਾ ਲੈਵਲ ਹੈ ਥੋੜ੍ਹਾ ਜਿਹਾ ਉੱਪਰ ਹੋਇਆ ਹੈਗਾ ਪਾਣੀ ਦਾ, ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਨੀਵਾਂ ਹੈ।
ਨਾਲੇ ਸਾਰੇ ਇੱਕ ਨੇ ਨਾ ਜੀ, ਇਕੱਠੇ ਨੇ ਜੁੜੇ ਹੋਏ।
ਤਾਂ ਇੱਕ ਰਾਹਤ ਦੀ ਖਬਰ ਹੈ ਜਿਹੜੀ ਇਹ ਪਰਮਾਤਮਾ ਵੱਲੋਂ ਇੱਕ ਸ਼ੁਕਰ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਾ ਲੈਵਲ ਜੋ ਪਹਿਲਾਂ ਸੀ ਤਾਂ ਇਹ ਬਹੁਤ ਉੱਚਾ ਚੱਲ ਰਿਹਾ ਸੀ, ਪਰ ਹੁਣ ਪਹਿਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਨੀਵਾਂ ਪਾਣੀ ਦਾ ਲੈਵਲ ਹੈ ਜਿਹੜਾ ਦਿਖਾਈ ਦੇ ਰਿਹਾ, ਜਿਹੜੀ ਕਿ ਇੱਕ ਰਾਹਤ ਦੀ ਖਬਰ ਹੈ।
ਨਾਲੇ ਸਾਰੇ ਇੱਕ ਨੇ ਨਾ ਜੀ, ਇਕੱਠੇ ਨੇ ਜੁੜੇ ਹੋਏ।